ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆਂ ਜੀ ਪਿੰਡ ਭਾਮੜੀ ਤੇ ਨਾਲ ਚੱਲੇ ਅੱਜ ਸਾਡੇ ਡੈਡੀ। ਡੈਡੀ ਨੂੰ ਵਿਖਾਉਣ ਲੱਗੇ ਮੇਲਾ। ਤੇ ਅੱਜ ਆਪਾਂ ਚੱਲੇ ਆਂ ਇਤਿਹਾਸਿਕ ਜਗ੍ਹਾ ਤੇ, ਠੀਕ ਹੈ ਜੀ। ਤੇ ਜਾਣੀ ਕਿ ਇਹ ਜਿਹੜਾ ਪਿੰਡ ਭਾਮੜੀ ਮੇਲਾ ਜਿਹੜਾ ਵਾ, ਇਤਿਹਾਸਿਕ ਮੇਲਾ ਵਾ। ਇੱਥੇ ਜੋ ਕਿ ਜਿਹੜਾ ਗੋਰਖਨਾਥ ਸੀ, ਉਹ ਸ਼ਿਵ ਜੀ ਜੀ ਦਾ ਚੇਲਾ ਸੀ ਤੇ ਜਿਹੜਾ ਸਰੂਪਨਾਥ ਸੀ, ਉਹ ਗੋਰਖਨਾਥ ਜੀ ਦਾ ਚੇਲਾ ਸੀ। ਤੇ ਉਹ ਜਿਹੜੇ ਸਰੂਪਨਾਥ ਸੀ, ਉਹ ਇੱਥੇ ਆਏ ਸੀ, ਉਹਨਾਂ ਦੀ ਯਾਦਗਿਰੀ ਦੇ ਵਿੱਚ ਇਹ ਮੇਲਾ ਮਨਾਇਆ ਜਾਂਦਾ, ਠੀਕ ਹੈ। 12 ਪਿੰਡ ਜਿਹੜੇ ਰਿਆੜਕੀ ਦੇ ਸੀ, ਉਹ ਜਾਣੀ ਕਿ ਇੱਥੇ ਮੇਲਾ ਮਨਾਇਆ ਜਾਂਦਾ। ਇੱਕੋ ਮੇਲਾ ਹੁੰਦਾ ਸੀ, 12 ਪਿੰਡ ਰਿਆੜਕੀ ਦੇ, ਠੀਕ ਹੈ ਜੀ। ਉਹ ਮੇਲਾ ਇੱਥੇ ਮਨਾਇਆ ਜਾਂਦਾ ਤੇ ਆਪਾਂ ਇੱਥੇ ਚੱਲੇ ਆਂ ਤੇ ਤੁਹਾਨੂੰ ਵਿਖਾਲਦੇ ਆਂ, ਇਤਿਹਾਸਿਕ ਜਗ੍ਹਾ ਵਾ, ਨਾਲੇ ਮੱਥਾ ਟੇਕਾਂਗੇ, ਨਾਲੇ ਅੱਜ ਡੈਡੀ ਆਏ ਸੀ, ਮੈਂ ਚਲੋ ਡੈਡੀ ਨੂੰ ਹੁਣਾਂ ਨੂੰ ਵੀ ਘੁਮਾ ਲਿਆਉਂਦੇ ਆਂ, ਠੀਕ ਹੈ ਜੀ। ਤੇ ਆਪਣੇ ਹਰਚੋਵਾਲ ਤੋਂ 3 ਜਾਂ 3-4 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ। ਚਲੋ ਠੀਕ ਹੈ, ਮਿਲਦੇ ਆਂ ਉੱਥੇ ਜਾ ਕੇ ਤੁਹਾਨੂੰ, ਠੀਕ ਹੈ। ਹੁਣ ਚੱਲੇ ਆਂ ਜੀ ਪਿੰਡ ਭਾਮੜੀ। ਜਿੱਦਾਂ ਤੁਹਾਨੂੰ ਦੱਸਿਆ ਕਿ ਇਤਿਹਾਸਿਕ ਜਗ੍ਹਾ ਵਾ, ਆ ਸਾਹਮਣੇ ਸਾਹਮਣੇ ਉਹ ਲੱਭਣ ਡਿਆ, ਲਾਗੇ ਆ ਗਏ ਆ।
बर्गर किंग में मिले।
ਸੋ ਇੱਥੇ ਛਿੰਝਾਂ ਦੇ ਮੇਲੇ ਹੁੰਦੇ ਆ, ਕਬੱਡੀ, ਗਾਇਕ ਆਉਂਦੇ ਨੇ ਇੱਥੇ ਤੇ ਬਹੁਤ ਵਧੀਆ ਮੇਲਾ ਲੱਗਦਾ, ਸਾਲ ਦੀ ਸਾਲ ਮੇਲਾ ਲੱਗਦਾ ਏ। ਬਹੁਤ ਯਾਰੀ ਜਗ੍ਹਾ ਵਾ, ਸ਼ਕਤੀ ਵਾਲੀ ਜਗ੍ਹਾ ਹੈ ਜੀ ਇਹ। ਇਹ ਨਾਥਾਂ ਦੀ ਜਗ੍ਹਾ ਹੈ ਜੀ ਇਹ, ਠੀਕ ਹੈ ਜੀ, ਨਾਥਾਂ ਦੀ ਜਗ੍ਹਾ ਵੱਜਦੀ ਹੈ। ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਠੀਕ ਹੈ ਜੀ। ਬਣੇ ਰਹੋ ਸਾਡੇ ਚੈਨਲ ਤੇ, ਸਾਡੀ ਵੀਡੀਓ ਤੇ।
ਬਾਬਾ ਸੱਚਖੰਡ ਚੋਂ ਲਿਆਇਆ, ਇੱਕੋ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ। ਦਰ ਆਉਂਦੇ ਨੇ ਸ਼ਰੀਕ, ਖਾਲੀ ਨਹੀਂ ਮੋੜਦਾ। ਹਰ ਇੱਕ ਬੰਦਾ ਸਤਿਨਾਮ ਬੋਲਦਾ, ਹਰ ਇੱਕ ਬੰਦਾ ਸਤਿਨਾਮ ਬੋਲਦਾ।
ਆਪਾਂ ਪਹੁੰਚ ਗਏ ਆਂ ਮੇਲੇ 'ਚ ਤੇ ਬਾਕੀ ਤੁਹਾਨੂੰ ਮਿਲਦੇ ਆਂ, ਸਾਰਾ ਵਿਖਾਲਦੇ ਆਂ, ਠੀਕ ਹੈ ਜੀ। ਬਾਕੀ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਇੱਥੇ 12 ਪਿੰਡ ਰਿਆੜਕੀ ਦੇ ਜੋ ਕਿ ਜਾਂ ਇੱਥੇ ਮੇਲਾ ਮਨਾਇਆ ਜਾਂਦਾ, ਠੀਕ ਹੈ ਜੀ। ਬਾਕੀ ਤੁਹਾਨੂੰ ਵਿਖਾਲਦੇ ਆਂ ਸਾਰਾ ਕੁਝ। ਬਾਕੀ ਤੁਸੀਂ ਮੇਲਾ ਪਿੱਛੇ ਵੇਖ ਸਕਦੇ ਹੋ, ਸਾਰਾ ਭਰਿਆ।
ਤੇਰੇ ਦਰ ਤੇ ਤੇਰੀ ਸੰਗਤ ਦਰਸ਼ਨ ਕਰਨੇ ਆਈ। ਕੋਈ ਆਇਆ, ਮੈਂ ਹਾਂ ਤੇਰਾ ਚਾਕਰ ਸਾਈਆਂ, ਤੂੰ ਮੇਰੀ ਸਰਕਾਰ ਜੀ ਆਈਆਂ ਸੰਗਤਾਂ ਦਾ, ਕਰ ਦੋ ਬੇੜਾ ਪਾਰ ਜੀ ਆਈਆਂ ਸੰਗਤਾਂ ਦਾ, ਕਰ ਦੋ ਬੇੜਾ ਪਾਰ ਜੀ ਆਈਆਂ ਸੰਗਤਾਂ ਦਾ। ਤੇਰੇ ਦਰ ਤੇ ਤੇਰੀ ਸੰਗਤ।
ਹਾਂਜੀ ਜੀ, ਬਾਕੀ ਤੁਸੀਂ ਵੇਖ ਸਕਦੇ ਹੋ ਜੀ ਚਾਹ ਦਾ ਲੰਗਰ, ਬਾਕੀ ਉੱਧਰ ਪ੍ਰਸ਼ਾਦਾ ਚੱਲਣ ਡਿਆ ਜੀ। ਪੂਰੀ ਵਿਵਸਥਾ ਕੀਤੀ ਗਈ ਹੈ ਲੰਗਰ ਦੀ, ਠੀਕ ਹੈ ਜੀ।
ਮੈਂ ਹਾਂ ਤੇਰਾ ਚਾਕਰ ਸਾਈਆਂ।
ਬੜੀ ਸੇਵਾ, ਬੜੀ ਕਿਰਪਾ ਇੱਥੇ ਜੀ।
ਸਾਈਆਂ, ਤੂੰ ਮੇਰੀ ਸਰਕਾਰ ਜੀ ਆਈਆਂ ਸੰਗਤਾਂ ਦਾ, ਕਰ ਦੋ ਬੇੜਾ ਪਾਰ ਜੀ ਆਈਆਂ ਸੰਗਤਾਂ ਦਾ। ਹੋਰ ਭਾਈ ਸਾਹਿਬ ਵੱਲੋਂ 50 ਲੱਖ ਦਮੜੇ ਅਰਦਾਸ ਆਈ।
ਲਓ ਜੀ, ਆਪਾਂ ਪਹੁੰਚ ਗਏ ਮੇਲੇ ਤੇ ਫੇਰ। ਪਹਿਲਾਂ ਆਏ ਸੀ, ਇੱਥੇ ਮੇਲਾ ਭਰਿਆ ਨਹੀਂ ਸੀ ਤੇ ਹੁਣ ਵੱਡੇ ਪੱਧਰ ਤੇ ਮੇਲਾ ਭਰ ਚੁੱਕਿਆ ਤੇ ਬੜੀ ਬੜੀ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਨੇ, ਠੀਕ ਹੈ ਜੀ। ਬਾਕੀ ਤੁਹਾਨੂੰ ਦੱਸਿਆ ਵੀ ਇਤਿਹਾਸ ਜਿਹੜਾ ਇੱਥੇ ਹੈਗਾ, ਤੁਹਾਨੂੰ ਦੱਸਿਆ। ਇੱਧਰ ਸਾਡੇ ਭਾਜੀ ਆ ਗਏ ਸਾਡੇ ਨਾਲ। ਬਾਕੀ ਤੁਹਾਨੂੰ ਮੇਲਾ ਵਿਖਾਉਂਦੇ ਆ ਤੁਰ ਫਿਰ ਕੇ, ਠੀਕ ਹੈ ਜੀ। ਤੇ ਆਓ ਲੈ ਕੇ ਚੱਲੀਏ ਤੁਹਾਨੂੰ। ਬਹੁਤ ਸ਼ਰਧਾ ਪੂਰਵਕ ਮੇਲਾ ਮਨਾਇਆ ਜਾਂਦਾ ਇੱਥੇ, ਠੀਕ ਹੈ ਜੀ। ਤੇ ਬਾਕੀ ਕਬੱਡੀ ਦੀ ਪੂਰੀ ਤਿਆਰੀ ਕੀਤੀ ਗਈ ਹੈ ਇੱਥੇ ਸਾਹਮਣੇ, ਠੀਕ ਹੈ ਜੀ। ਤੇ ਇਹਨੂੰ ਥੋੜ੍ਹਾ ਟਾਈਮ ਲੱਗਣਾ, ਸ਼ਾਮਾਂ ਤੱਕ ਇੱਥੇ ਖਿਡਾਰੀ ਪਹੁੰਚਣਗੇ ਕਬੱਡੀ ਦੇ ਸਾਡੇ ਵੀਰ।
ਜਦੋਂ ਕੋਈ ਇੰਜ ਕਹਿ ਜੇ ਵੀ ਚੰਗਾ ਖਿਆਲ ਰੱਖੀਂ ਸੇਮੇ ਤਲਵੰਡੀ ਵਾਲਿਆ ਵੇ, ਤੈਨੂੰ ਭੁੱਲ ਨਹੀਂ ਸਕਦੀ ਉਮਰ ਸੋਹਣਿਆ। ਯਾਰ, ਕੌਣ ਕਿਸੇ ਨੂੰ ਭੁੱਲਦਾ? ਕੌਣ ਕਿਸੇ ਨੂੰ ਭੁੱਲਦਾ? ਕੀਤੀ ਮਿਹਨਤਾਂ ਦੇ ਨਾਲ ਕਮਾਈ ਹੋਵੇ, ਲੁੱਟ ਚੋਰ ਜਾਵੇ, ਬੜਾ ਦੁੱਖ ਲੱਗਦਾ। ਕੀਤੀ ਮਿਹਨਤਾਂ ਦੇ ਨਾਲ ਕਮਾਈ ਹੋਵੇ, ਲੁੱਟ ਚੋਰ ਜਾਵੇ, ਬੜਾ ਦੁੱਖ ਲੱਗਦਾ। ਚਾਵਾਂ ਔਲਾਦਾਂ ਦੇ ਨਾਲ ਹੋਵੇ ਔਲਾਦ ਪਾਲੀ, ਮੁੱਖ ਮੋੜ ਜਾਵੇ, ਲੱਗਦਾ ਨਾ?
ਬੜਾ ਦੁੱਖ ਲੱਗਦਾ।
ਲੱਗਦਾ।
ਲੱਗਦਾ ਜੀ।
ਦਿਓਰ ਜਾਵੇ, ਫਿਰ ਵੀ ਬੜਾ ਦੁੱਖ ਲੱਗਦਾ।
ਬੜਾ ਦੁੱਖ ਲੱਗਦਾ।
ਲਾ ਕੇ 28 ਲੱਖ ਰੁਪਈਆ ਭੇਜੀ ਹੋਵੇ ਬਾਹਰ ਆਪਾਂ, ਤੇ ਲੈ ਸਾਲਾ ਕੋਈ ਹੋਰ ਜਾਵੇ, ਫੇਰ ਲੱਗਦਾ?
ਫਿਰ ਤਾਂ ਦੁੱਖ ਵਾਲੀਆਂ ਗੱਲਾਂ ਜੀ ਸਾਰੀਆਂ।
ਹਾਂ, ਫਿਰ ਤਾਂ ਬੜਾ ਦੁੱਖ ਲੱਗਦਾ।
ਫਿਰ ਤਾਂ ਨੀਂਦ ਹੀ ਨਹੀਂ ਆਉਂਦੀ।
ਫਿਰ ਤਾਂ ਨੀਂਦ ਹੀ ਨਹੀਂ ਆਉਂਦੀ ਬੰਦੇ ਨੂੰ।
ਜੀ ਕਰਦਾ ਫਾਹਾ ਲੈ ਲਈਏ।
ਹਾਂ, ਜੀ ਕਰਦਾ।
ਫਾਹਾ ਲੈ ਲਈਏ, ਪਰ ਲੈਣਾ ਨਹੀਂ।
ਹਾਂ, ਠੀਕ ਹੈ ਨਾ? ਇਸ ਕਰਕੇ ਰੱਬ ਇਹੋ ਜਿਹੀ ਗੱਲ ਕਰੇ ਨਾ ਕਿਸੇ ਨਾਲ। ਹਾਂ, ਲਓ ਮੈਨੂੰ ਕਹਿੰਦਾ ਖੰਡ ਦੀ ਪੁੜੀ ਮੁੰਡਾ ਬੜੇ ਹੀ ਪਿਆਰ ਨਾਲ ਬੋਲਦਾ, ਜਦੋਂ ਹੱਸਦਾ ਉਦੋਂ ਵੀ ਫੁੱਲ ਡੋਲਦਾ। ਉੱਚਾ ਲੰਮਾ ਮਨਮੋਹਣਾ, ਸਾਰੀ ਦੁਨੀਆ ਤੋਂ ਸੋਹਣਾ, ਮੇਰੇ ਦਿਲ 'ਚ ਧੜਕਦਾ ਜਿਹੜਾ, ਮੈਨੂੰ ਕਹਿੰਦਾ ਖੰਡ ਦੀ ਪੁੜੀ ਨੀ ਮੁੰਡਾ ਸੱਜਰੇ ਮੱਖਣ ਦਾ। ਮੁਟਿਆਰ ਮੁਟਿਆਰਾਂ 'ਚ ਬੈਠੀ ਆ, ਗੱਭਰੂ ਗੱਭਰੂਆਂ 'ਚ ਬੈਠਾ, ਇੱਕ ਦੂਜੇ ਦੀਆਂ ਸਿਫਤਾਂ ਕਰਦੇ ਆ, ਤੁਹਾਡੇ ਜੀ ਕਰਨ ਜਾ ਰਹੇ ਬਹੁਤ ਪਿਆਰੇ ਸੇ। ਹਾਂਜੀ। ਅੱਖਾਂ ਬਿੱਲੀਆਂ ਨੀ ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ ਤੇ ਗੁੱਤ ਮਿਸਰੀ ਦੀ।
ਸਾਰੇ ਦੋਵੇਂ ਵੇਖਣਾ ਮਜ਼ਾ ਆਏਗਾ ਇਹਦਾ ਤੇ ਜਾਂ ਆਪਣੇ ਬੁੱਢੇ ਵਾਲੀ।
ਭੈਣ ਲੱਗਦੀ ਸਿਆਲਾਂ ਵਾਲੀ ਹੀਰ ਦੀ। ਅੱਖਾਂ ਬਿੱਲੀਆਂ ਤੇ ਗੁੱਤ ਮਿਸਰੀ ਦੀ, ਅੱਖਾਂ ਬਿੱਲੀਆਂ ਤੇ ਗੁੱਤ ਮਿਸਰੀ ਦੀ, ਭੈਣ ਲੱਗਦੀ ਸਿਆਲਾਂ ਵਾਲੀ ਹੀਰ ਦੀ, ਲੱਗਦੀ ਸਿਆਲਾਂ ਵਾਲੀ ਹੀਰ ਦੀ। ਮੈਨੂੰ ਵੇਖ ਵੇਖ ਜਿਉਂਦੀ, ਪਹਿਲੇ ਭੂਤ ਭੱਜੀ ਆਉਂਦੀ। ਮੈਨੂੰ ਵੇਖ ਵੇਖ ਜਿਉਂਦੀ, ਪਹਿਲੇ ਭੂਤ ਭੱਜੀ ਆਉਂਦੀ। ਉਹਨੇ ਵੇਖਿਆ ਕਦੇ ਨੀ ਲਾਰਾ ਲਾ ਕੇ, ਇੱਕ ਦਾ ਤਵੀਤ ਬਣਾ ਕੇ, ਮੈਨੂੰ ਕਹਿੰਦੀ ਰੱਖੂੰ ਮਿੱਤਰਾ ਵੇ ਤੈਨੂੰ, ਇੱਕ ਦਾ ਤਵੀਤ ਬਣਾ ਕੇ, ਮੈਨੂੰ ਕਹਿੰਦੀ ਰੱਖੂੰ ਮਿੱਤਰਾ।
ਹੋ ਜਾਣ ਪੂਰੀਆਂ ਜੇ।
ਧੰਨ ਧੰਨ ਸਿੱਧ ਬਾਬਾ ਸਰੂਪ ਨਾਥ ਜੀ। ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ 1100 ਰੁਪਏ ਦਾ ਖੂਬਸੂਰਤ ਇਨਾਮ ਸਾਡੇ ਕੋਲ ਪਹੁੰਚਿਆ ਜੀ, ਮਸ਼ਕੂਰ ਆਂ, ਬਹੁਤ ਬਹੁਤ ਮਿਹਰਬਾਨੀ। ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਬਹੁਤ ਸਾਰਾ ਪਿਆਰ ਭੇਜਦੇ ਨੇ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਬਹੁਤ ਮਿਹਰਬਾਨੀ। ਸਰਦਾਰ ਸੁਖਦੇਵ ਸਿੰਘ ਜੀ ਸੋਢੀ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਮਿਹਰਬਾਨੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਏਐਸਆਈ ਸਾਹਿਬ ਸਾਡੇ ਦਰਮਿਆਨ ਤਸ਼ਰੀਫ ਫਰਮਾ ਨੇ, ਪ੍ਰਸ਼ਾਸਨ ਤੋਂ ਉੱਚ ਅਧਿਕਾਰੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਇਸ ਮੇਲੇ ਨੂੰ ਬਾਖੂਬੀ ਤਰੀਕੇ ਨਾਲ ਸੰਭਾਲ ਕੇ ਰੱਖਣਾ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਹੈ। ਪ੍ਰਸ਼ਾਸਨ ਤੋਂ ਜਿੰਨੀ ਵੀ ਟੀਮ ਪਹੁੰਚੀ ਹੋਈ ਹੈ, ਸਾਰੇ ਹੀ ਪਤਵੰਤੇ ਸੱਜਣਾਂ ਦਿਲ ਦੀਆਂ ਗਹਿਰਾਈਆਂ ਤੋਂ ਨਿੱਘੀ ਜੀ ਆਇਆਂ ਕਹਿੰਦੇ ਹਾਂ ਔਰ ਢੇਰ ਸਾਰੀ ਮੁਬਾਰਕਬਾਦ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ। ਕਹਿੰਦੇ, नज़र झुकी तो पैमाने बने, दिल टूटे तो मैखाने बने। नज़र झुकी तो पैमाने बने, दिल टूटे तो मैखाने बने। कुछ तो बात है आप में हुज़ूर, यूं ही हम आपके दीवाने बने। ਬਹੁਤ ਸਾਰੀ ਮੁਹੱਬਤ ਤੁਹਾਡੇ ਕੋਲ ਪਹੁੰਚ ਰਹੀ ਹੈ ਪ੍ਰਬੰਧਕ ਕਮੇਟੀ ਨੂੰ ਔਰ ਸਮੂਹ ਨਗਰ ਨਿਵਾਸੀ ਪਿੰਡ ਭਾਮੜੀ। ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਆਓ ਅਗਲੇ ਖੂਬਸੂਰਤ ਗਾਣੇ, ਉਸੇ ਤਰ੍ਹਾਂ ਖੂਬਸੂਰਤ ਆਵਾਜ਼ਾਂ ਤੁਹਾਡੀ ਨਜ਼ਰ ਹੈ। ਹਰਜੀਤ ਸਿੰਘ ਮੈਡਮ ਪ੍ਰਵੀਨ ਦਰਦੀ।
ਹੋ ਜਾਣ ਪੂਰੀਆਂ ਜੇ, ਹੋ ਜਾਣ ਪੂਰੀਆਂ ਜੇ ਦਿਲ ਦੀਆਂ ਰੀਝਾਂ ਨੀ, ਰੱਬ ਕਰੇ ਮਿਲ ਜਾਣ ਕਿਤੇ ਦੋਵੇਂ ਚੀਜ਼ਾਂ ਨੀ। ਹੋ ਜਾਣ ਪੂਰੀਆਂ ਜੇ ਦਿਲ ਦੀਆਂ ਰੀਝਾਂ ਨੀ, ਹੋ ਜਾਣ ਪੂਰੀਆਂ ਜੇ ਦਿਲ ਦੀਆਂ ਰੀਝਾਂ ਨੀ, ਬਾਬਾ ਕਰੇ ਮਿਲ ਜਾਣ ਕਿਤੇ ਦੋਵੇਂ ਚੀਜ਼ਾਂ ਨੀ।
ਚਾਹ ਦੇ ਨਾਲ ਖਾ ਕੇ ਨਾਗਣੀ ਨੀ, ਚਾਹ ਦੇ ਨਾਲ ਖਾ ਕੇ ਨਾਗਣੀ, ਫੇਰ ਸੁਰਗਾਂ ਦੇ ਲੁੱਟੀਏ ਨਜ਼ਾਰੇ ਨੀ। ਇੱਕ ਹੋ ਜੇ ਖੇਤੀ ਫੀਮ ਦੀ, ਦੂਜਾ ਵਿਆਹ ਸਾਡਾ ਹੋ ਜੇ ਮਟਿਆਰੇ ਨੀ। ਇੱਕ ਹੋ ਜੇ, ਦੂਜਾ ਵਿਆਹ ਸਾਡਾ ਹੋ ਜੇ ਮਟਿਆਰੇ ਨੀ, ਇੱਕ ਹੋ ਜੇ ਖੇਤੀ ਫੀਮ ਦੀ।
ਭੁੱਲ ਜਾਏਗਾ ਫੇਰ ਬੰਦ ਗੋਤਲਾਂ ਵੇ ਪੀੜੀਆਂ, ਤੇਰੇ ਗਲ ਪਾਈਆਂ ਜਦੋਂ ਗੋਲ ਮੋਲ ਵੀਣੀਆਂ। ਭੁੱਲ ਜਾਏਗਾ ਫੇਰ ਬੰਦ ਬੋਤਲਾਂ ਵੇ ਪੀੜੀਆਂ, ਤੇਰੇ ਗਲ ਪਾਈਆਂ ਜਦੋਂ ਗੋਲ ਮੋਲ ਵੀਣੀਆਂ। ਵੇ ਰੂਪ ਦੀ ਖੁਮਾਰੀ ਚੜ੍ਹ ਜੂ, ਓਏ ਰੂਪ ਦੀ ਖੁਮਾਰੀ ਚੜ੍ਹ ਜੂ, ਫੇਰ ਪੀਂਘ ਵਾਂਗੂ ਆਉਣਗੇ ਹੁਲਾਰੇ ਜੇ। ਗੱਲਾਂ ਭਾਮੜੀ ਚ ਹੋਣਗੀਆਂ ਸਾਰੇ ਜੇ। ਗੱਲਾਂ ਪਿੰਡ ਵਿੱਚ ਹੋਣਗੀਆਂ ਸਾਰੇ ਜੇ, ਤੇਰੀ ਮੇਰੀ ਜੋੜੀ ਬਣਾ ਜੇ।
ਦਿੰਨਾ ਗੱਲ, ਜੇਹੜੀ ਗੱਲ ਮੈਂ ਕੀਤੀ ਆ ਨਾ ਵੀ ਇੱਕ ਹੋ ਜੇ ਖੇਤੀ ਫੀਮ ਦੀ, ਫੇਰ ਆਹ ਕੰਮ ਨਹੀਂ ਹੋਣਾ।
ਹਾਂ, ਬਿਲਕੁਲ।
ਹਾਂ, ਇਹ ਤਾਂ ਇਹੋ ਜਿਹਾ ਵਧੀਆ ਨਸ਼ਾ ਨਾ ਫੀਮ ਵਾਲਾ।
ਮਿੱਠਾ ਮਿੱਠਾ।
ਸਭ ਤੋਂ ਵੱਧ ਤੈਨੂੰ ਇਹਦੇ ਫਾਇਦੇ ਦੱਸਾਂ, ਫਾਇਦੇ ਇਹਦੇ। ਹੋ ਸਕਦਾ ਤੈਨੂੰ ਫਾਇਦੇ ਨਾ ਹੀ ਪਤਾ ਹੋਣ ਇਹਦੇ।
ਵੇ ਕਿਹੜੇ ਫਾਇਦੇ?
ਸਭ ਤੋਂ ਵੱਡਾ ਫਾਇਦਾ ਫੀਮ ਦਾ, ਜੇ ਕਿਤੇ ਖੇਤੀ ਹੋ ਜੇ, ਮਾੜੀ ਗੱਲ ਨਹੀਂ ਆ, ਝੋਨਾ ਕਣਕਾਂ ਤਾਂ ਛੱਡ ਹੀ ਦਈਏ ਅਸੀਂ। ਸਭ ਤੋਂ ਵੱਡਾ ਫਾਇਦਾ ਨਾ ਇਹਦਾ ਵੀ ਇਹ ਖਾ ਕੇ ਬੰਦਾ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ।
ਹੈਂ?
ਬਹੁਤ ਪਿਆਰ ਕਰਦਾ।
ਹਾਂ, ਜਿਵੇਂ ਦਾਰੂ ਪੀ ਕੇ ਬੰਦਾ ਕੰਜਰ ਕਲੇਸ਼ ਜਿਹਾ ਕਰੀ ਰੱਖਦਾ।
ਹਾਂ, ਕਰਦਾ ਨਾ?
ਬਿਲਕੁਲ ਜੀ।
ਬਈ ਫੀਮ ਵਾਲਾ ਬੰਦਾ ਇੱਕ, ਇਹਦੇ ਫਾਇਦੇ ਹੀ ਫਾਇਦੇ ਆ ਯਾਰ।
ਕਿਹੜੇ ਕਿਹੜੇ?
70% ਫਾਇਦੇ।
ਅੱਛਾ ਜੀ।
70%।
ਉਹ ਕਿਹੜੇ?
ਸਾਰੀਆਂ ਦਵਾਈਆਂ ਦੇ ਵਿੱਚ ਫੀਮ ਪੈਂਦੀ ਆ।
ਅੱਛਾ ਜੀ।
ਹਾਂ, ਸਾਰੇ ਮੈਡੀਕਲ ਦੇ ਵਿੱਚ ਸਭ ਤੋਂ ਫੀਮ ਪੈਂਦੀ ਆ।
ਅੱਛਾ, ਅੱਛਾ।
ਅਧਰੰਗ ਦਾ ਦੌਰਾ ਨਹੀਂ ਪੈਂਦਾ, ਗੋਡੇ ਗਿੱਟੇ, ਬਲੱਡ ਪਤਲਾ ਰਹਿੰਦਾ, ਮਿੱਠਾ ਮਿੱਠਾ ਨਸ਼ਾ, ਬੰਦਾ ਸ਼ਰਾਰਤਬਾਜ਼ੀ ਨਹੀਂ ਕਰਦਾ। ਹਾਂ।
ਦਵਾਈਆਂ 'ਚ ਪੈਂਦੀ ਆ ਇਹ।
ਹੈਂ?
ਦਵਾਈਆਂ 'ਚ ਪੈਂਦੀ ਆ।
ਇਹ ਬੜੀ ਥਾਂ ਤੇ ਪੈਂਦੀ ਆ।
ਤਾਂ ਹੀ ਮੇਰੀ ਸੱਸ ਕਹਿ ਦਿੰਦੀ ਆ ਵੀ ਉਹ ਤਾਕਤ ਵਾਲੇ ਕੈਪਸੂਲ ਲਿਆ ਕੇ ਦੇ ਪੁੱਤ, ਮੈਨੂੰ ਨੀਂਦ ਨਹੀਂ ਆਉਂਦੀ ਉਹਨਾਂ ਬਿਨਾਂ।
ਹਾਂ, ਸਹੀ ਗੱਲ ਹੈ। ਹਾਂ, ਦੇਖ ਲੈ, ਇਹਨਾਂ ਨੂੰ ਵੀ ਪਤਾ। ਸਹੀ ਗੱਲ ਆ।
ਦਾਰੂ ਚੰਗੀ ਵੀ ਹੈ ਤੇ ਦਾਰੂ ਮਾੜੀ ਵੀ ਹੈ ਯਾਰ।
ਬਿਲਕੁਲ ਜੀ, ਬਿਲਕੁਲ। ਮਾੜੀ ਨਹੀਂ, ਮੈਂ ਕਹਿੰਦਾ ਚੰਗੀ ਆ ਜੀ, ਚੰਗੀ ਆ।
ਹੈਂ?
ਦਾਰੂ ਕੌਣ ਕਹਿੰਦਾ ਮਾੜੀ ਆ?
ਨਹੀਂ, ਨਹੀਂ, ਨਹੀਂ।
ਨਾ ਬਾਈ, ਮਾੜੀ ਨਹੀਂ ਸ਼ਰਾਬ ਜਿਨ੍ਹਾਂ ਨੂੰ ਪੀਣੀ ਆਉਂਦੀ ਹੈ।
ਅੱਛਾ।
ਮਾੜੀ ਨਹੀਂ ਸ਼ਰਾਬ ਜਿਨ੍ਹਾਂ ਨੂੰ ਪੀਣੀ ਆਉਂਦੀ ਹੈ। ਹਾਂ। ਦਿਲ ਵਿੱਚ ਲੁਕੀਆਂ ਗੱਲਾਂ ਨੂੰ ਇਹ ਬਾਹਰ, ਇਹ ਬਾਹਰ, ਇਹ ਬਾਹਰ ਲਿਆਉਂਦੀ ਹੈ।
ਬਾਹਰ ਲਿਆਉਂਦੀ ਹੈ।
ਖਿੱਚ ਖਿੱਚ ਕੇ ਲਿਆਉਂਦੀ ਅੰਦਰੋਂ ਫਿਰ।
ਸਹੀ ਗੱਲ ਹੈ ਯਾਰ, ਧੂਹ ਧੂਹ ਕੇ ਲਿਆਉਂਦੀ ਹੈ ਗੱਲਾਂ ਨੂੰ ਤਾਂ।
ਹਾਂ, ਜਿਵੇਂ ਇਹਨਾਂ ਨੂੰ ਲੈ ਕੇ ਧੂਹ ਧੂਹ ਕੇ ਲੈ ਕੇ ਆਈ।
ਹਾਂ, ਇਹਨਾਂ ਨੂੰ ਵੀ ਧੂਹ ਧੂਹ ਕੇ ਲੈ ਕੇ ਆਉਂਦੀ ਹੈ, ਕਿਉਂਕਿ ਇਹਨਾਂ ਨੂੰ ਬਹਿਣ ਨਹੀਂ ਦਿੰਦੀ ਉਹ, ਦੇਖ ਲੈ।
ਉਹ ਟਿਕਣ ਨਹੀਂ ਦਿੰਦੀ ਹੁਣ।
ਨਾ, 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 ਇਹਨਾਂ ਨੂੰ ਟਿਕਣ ਦੇਣਾ ਹੀ ਨਹੀਂ। ਮੈਂ ਕਹਾਂ ਸ਼ਰਾਬ ਨੂੰ ਨਹੀਂ ਪੀਣਾ।
ਨਹੀਂ ਪੀਣਾ।
ਹਾਏ ਹਾਏ ਹਾਏ। ਲੈ ਵੀ ਸਿਆਣਾ ਬੰਦਾ ਵੀ ਆ ਗਿਆ ਵਿੱਚ, ਕਹਿੰਦਾ ਚਲੋ ਬੈਠੋ ਓਏ, ਉੱਥੇ ਜਾ ਕੇ ਕਹਿੰਦਾ ਐਵੇਂ ਗੰਦ ਪਾਇਆ ਤੁਸੀਂ। ਹੈਂ? ਦੇਖ ਲੈ ਯਾਰ, ਸਿਆਣੇ ਵੀ ਹੈਗੇ ਆ, ਇਹੀ ਤਾਂ ਨਹੀਂ ਗੱਲ ਕੋਈ।
ਬਿਲਕੁਲ ਜੀ, ਬਾਪੂ ਜੀ ਹੋਣੀ ਬਹੁਤ ਸਿਆਣੇ।
ਹਾਂ, ਨਹੀਂ, ਨਹੀਂ। ਉਮਰ ਦੇ ਲਿਹਾਜ਼ ਨਾਲ ਫਰਕ ਪੈ ਜਾਂਦਾ ਬੰਦੇ ਦਾ। ਹਾਂ, ਬੱਲੇ ਫੁੱਫੜਾ ਬੱਲੇ, ਜਿਉਂਦਾ ਰਹਿ। ਬਸ ਤੂੰ ਇਹਨਾਂ ਨੂੰ ਸਮਝਾ ਕੇ ਰੱਖ ਬਸ। ਹਾਂ, ਜਾਂਦਾ ਹੋਇਆ ਮੈਂ ਤੈਨੂੰ ਟਾਂਡੇ ਲਾ ਦੂੰਗਾ। ਅੱਛਾ, ਇੱਥੋਂ ਦਾ ਹੀ?
ਪਿੰਡ ਤਾਂ ਭਾਮੜੀ ਆ।
ਬਾਕੀ ਵੇਖ ਸਕਦੇ ਹੋ, ਮੇਲਾ ਭਰਨ ਡੇ ਹੌਲੀ ਹੌਲੀ, ਸਾਰੇ ਆਉਣ ਡੇ ਆ। ਆਪਾਂ ਹੁਣ ਚੱਲੇ ਮਾੜਾ ਜਿਹਾ ਦੁਕਾਨ ਤੇ, ਫਿਰ ਵਾਪਸ ਆਵਾਂਗੇ, ਫਿਰ ਤੁਹਾਨੂੰ ਮਿਲਦੇ ਆ। ਅਜੇ ਕਬੱਡੀ ਸਟਾਰਟ ਨਹੀਂ ਹੋਈ ਆ, ਕਬੱਡੀ ਦੇ ਮੈਚ ਵੀ ਆਪਾਂ ਸ਼ੂਟ ਕਰਨਾ। ਵੱਡੇ ਪੱਧਰ ਤੇ ਦੁਨੀਆ ਦੂਰੋਂ ਦੂਰੋਂ ਆਉਣ ਡਈ ਆ। ਠੀਕ ਆ ਜੀ।
ਤੇ ਨਾਲ ਕੁਲਦੀਪ ਦੀਪਾ ਸ਼ਿਕਾਰ ਮਾਸੀਆਂ ਵਾਲਾ ਮੇਰੇ ਵੀਰੋ, ਤੇ ਨਾਲ ਕਹਿੰਦੇ ਸੁਖਦੇਵ ਹੈ ਚਗਾਵੇਂ ਵਾਲਾ ਮੇਰੇ ਵੀਰੋ। ਪਹਿਲੀ ਰੇਡ ਪਾਉਣ ਦੇ ਲਈ ਮਨਜੀਤ ਸਿਆਂ, ਆਹ ਮੁੰਡਾ ਮੰਨਾ ਇਸ ਵੇਲੇ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ।
ਕਹਿੰਦੇ ਆ ਮੰਨੇ ਚੱਠੂ ਨੇ ਕਬੱਡੀ ਪਾ ਦਿੱਤੀ ਆ। ਨਵਾਂ ਪਿੰਡ ਹੈ ਜ਼ਿਲ੍ਹੇ ਤਰਨ ਤਾਰਨ ਦੇ ਵਿੱਚ। ਟੱਚ ਮਾਰਿਆ ਨੌਜਵਾਨ ਨੇ ਸੁਖਦੇਵ ਸਿੰਘ ਬੋਪਾਰਾਏ ਵਾਲੇ ਨੂੰ।
ਨਹੀਂ, ਨਹੀਂ, ਬਸ ਠੀਕ ਹੈ।
ਨੰਬਰ ਲੈਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਗੁਰਪ੍ਰੀਤ ਵੀਰ ਸਾਡਾ ਜੋ ਸਕੋਰਾਂ ਦੀ ਸੇਵਾ ਕਰ ਰਿਹਾ ਹੈ। ਇੰਦਰਜੀਤ ਭਾਮ ਜੀ, ਮਹਾਨ ਕਬੱਡੀ ਖਿਡਾਰੀ ਸੰਤੋਖ ਸਿੰਘ ਢੱਲੂ ਔਲਖ ਹੈ, ਇਹਨਾਂ ਹੀ ਮੈਦਾਨਾਂ ਦੇ ਵਿੱਚ ਉੱਠਿਆ ਹੈ। ਔਰ ਨਾਲ ਦਲਵੀਰ ਸਿੰਘ ਜੀ ਧੀਰਾ ਬਲਪੁਰੀਆ ਤੇ ਰਣਧੀਰ ਸਿੰਘ ਜੀ ਧੀਰਾ ਅਫੀਸ਼ੀਅਲ ਨੇ। ਆਹ ਮੁੰਡਾ ਲੋਪੋਕੇ ਚਗਾਵਾਂ ਵਾਲਾ ਕਾਲੀ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੈ।
ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਲਵ ਆ ਗਿਆ ਬਲੇਰ ਦੀ ਧਰਤੀ ਦਾ ਮੇਰੇ ਵੀਰੋ, ਬਲੇਰਾਂ ਵਾਲਾ ਲਵ। ਉੱਚਾ ਲੰਮਾ ਗੱਭਰੂ, ਉੱਚੀ ਲੰਮੀ ਹੇਕ, ਆ ਫੜੀ ਨੀ ਮਾਏ ਪੁਲੀਆਂ, ਮੈਨੂੰ ਲਵ ਲੈਣ ਦੇ ਵੇਖ। ਇਹ ਆ ਲਵ ਬਲੇਰ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾਉਂਦਾ। ਅੱਜ ਲਵ ਭਾਮੜੀ ਵਾਲੇ ਨੂੰ ਕਹਿੰਦੇ ਮੋਟਰਸਾਈਕਲ ਦੇ ਨਾਲ ਨਵਾਜਿਆ ਜਾਣਾ, ਵੱਡਾ ਮਾਨ ਸਨਮਾਨ ਦਿੱਤਾ ਜਾਣਾ, ਪਰ ਸਾਹਮਣੇ ਬਲੇਰਾਂ ਵਾਲੇ ਲਵ ਨੇ ਕਬੱਡੀ ਪਾ ਦਿੱਤੀ ਹੈ। ਉਰਲੀ ਕਹਿੰਦੇ ਕਲਾਨੌਰ ਦੀ ਧਰਤੀ ਦਾ ਸੱਬਾ, ਨਾਲ ਕੁਲਦੀਪ ਕੀਪਾ, ਤੇ ਆਹ ਮੁੰਡਾ ਸੁਖਦੇਵ ਆ ਮੇਰੇ ਵੀਰੋ, ਆਹ ਚੁਗਾਨੇ ਵਾਲਾ, ਪਰ ਦੇਖਾਂਗਾ ਟੈਕਨੀਕਲ ਪੁਆਇੰਟ ਰਣਧੀਰ ਸਿੰਘ ਧੀਰੇ ਦੀ ਵਿਸਲ, ਪੁਆਇੰਟ ਰੇਡਰ ਦੇ ਹਿੱਸੇ। ਐਸ ਵੇਲੇ ਜਾਗਰਤ ਰੇਡ ਪਾਉਂਦੀ ਵਧੀਆ।
ਹੈ ਵੀ ਪੰਡਤ ਡੁੱਗਰੀ ਵਾਲਾ ਪ੍ਰਾਚਿਆ ਕਬੱਡੀ ਪਾਉਂਦਾ, ਜਿੱਥੇ ਪੱਬ ਰੱਖਦਾ ਧਰਤੀ ਧਮਕਦੀ ਹੈ। ਮਹਾਨ ਕਬੱਡੀ ਖਿਡਾਰੀ ਹੈ, ਪਰਮਜੀਤ ਸ਼ਰਮੇ ਦਾ ਪੁੱਤ ਹੈ। ਦਰਾਂਗਲਾ ਏਰੀਆ ਮੁੰਡੇ ਦਾ ਹੈ, ਦੁੱਗਰੀ ਪਿੰਡ ਹੈ, ਗੁਰਦਾਸਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ। ਦੁਨੀਆ ਦੇ ਮਹਾਨ ਖਿਡਾਰੀਆਂ ਦੇ ਵਿੱਚ ਨਾਮ ਹੈ। ਜਿਹੜਾ ਜਾਫੀ ਮੂਹਰੇ ਹੋ ਕੇ ਡੱਕ ਰਿਹਾ ਹੈ, ਇਹ ਵੀ ਦੁਨੀਆ ਦਾ ਮਹਾਨ ਹੈ। ਔਰ ਸਾਹਮਣੇ ਪੰਡਤ ਦੁੱਗਰੀ ਵਾਲੇ ਨੇ ਨੰਬਰ ਲੈ ਕੇ ਕਮਾਲ ਕੀਤੀ ਹੈ।
ਅਗਲੀ ਫੇਰ
ਜਲਾਲੀਪੁਰੀਆ ਆ ਗਿਆ ਕਬੱਡੀ ਪਾਉਣ।
ਜਲਾਲੀਪੁਰੀਆ ਸੱਤਾ ਆ ਗਿਆ ਮੇਰੇ ਵੀਰੋ, ਰੇਡ ਪਾਉਣ ਲਈ ਸੱਤਾ। ਇੱਕ ਆ ਧਰਤੀ ਮਾਂ ਨੂੰ ਮੱਥਾ, ਸੂਰਜ ਦੇਵਤੇ ਵੱਲ ਮਾਰੀ ਆ ਨਿਗਾਹ, ਕਹਿੰਦਾ ਸਤਿਗੁਰ ਮਿਹਰ ਕਰ, ਸਿਰ ਤੇ ਹੱਥ ਧਰ, ਹਰ ਵੇਲੇ ਲੈ ਕੇ ਆਵੀਂ ਸੁੱਖਾਂ ਦੀ ਬਰਸਾਤ, ਨਾਮ ਖੁਮਾਰੀ ਨਾਨਕਾ, ਚੜੀ ਰਹੇ ਦਿਨ ਰਾਤ। ਇੱਕ ਪਾਸੇ ਕੁਲਦੀਪ ਕੀਪਾ, ਹਿੱਕ ਡਾਹ ਕੇ ਖੜ ਗਿਆ, ਜਦੋਂ ਜੱਫਾ ਲਾਉਂਦਾ, ਫਿਰ ਕੌਣ ਗਾਉਂਦੀ ਗੀਤ, ਹੁੰਦੀ ਆ ਖਿਡਾਰੀਆਂ ਦੇ ਮਾਪੇ ਧੰਨ ਦੇ।
ਆਖਿਆ ਸ਼ਿਕਾਰ ਮੱਛੀਆਂ ਵਾਲੇ ਨੂੰ ਲੋਕ ਮੰਨਦੇ। ਆਸਟ੍ਰੇਲੀਆ ਤੋਂ ਰਣਜੀਤ ਬਾਬੇ ਹੋਣੀਂ ਇਸ ਮੁੰਡੇ ਨੂੰ ਆਸਟ੍ਰੇਲੀਆ ਯਾਰਡ ਕਬੱਡੀ ਕਲੱਬ ਦੇ ਲਈ ਖਿਡਾਉਂਦੇ ਆ। ਪੰਮੇ ਭਾਮ ਦਾ ਬਹੁਤ ਵੱਡਾ ਰੋਲ ਹੈ, ਦੁਨੀਆ ਦੇ ਮਹਾਨ ਪ੍ਰਮੋਟਰਾਂ ਦੇ ਵਿੱਚ ਨਾਮ ਹੈ। ਸਰਦਾਰ ਧੰਨਾ ਸਿੰਘ ਜੀ ਭਾਮ ਵਾਲੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਪੰਮੇ ਭਾਮ ਦੇ ਫਾਦਰ ਸਾਹਿਬ, ਅਗਲੀ ਰੇਡ ਮੈਦਾਨ ਵਿੱਚ ਪੈ ਰਹੀ ਹੈ। ਇੱਕ ਪਾਸੇ ਟਾਵਰ ਹੈ ਪੱਧਰੀ ਵਾਲਾ, ਚਾਰਾਂ ਜਾਫੀਆਂ ਦੇ ਵਿੱਚ ਖੜਿਆ ਮੇਰੇ ਪੰਜਾਬੀ ਵੀਰੋ, ਔਰ ਚੱਲਦਾ ਸੰਘਰਸ਼ ਤੇ ਹੁੰਦਾ ਭੇੜ। ਢੱਲੂ ਸਾਹਿਬ ਕਹਿੰਦੇ ਆ ਵੀ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ। ਲੈ ਵੀ ਪ੍ਰਾਚਿਆ, ਆ ਗਿਆ ਦੁੱਲਾ ਮੇਰੇ ਵੀਰੋ।
ਆਹ ਦੁੱਲਾ ਆ ਗਿਆ ਮੇਰੇ ਵੀਰੋ, ਗੱਗੋ ਬੂਹੇ ਵਾਲਾ ਦੁੱਲਾ ਐਸ ਵੇਲੇ ਰੇਡ ਪਾਉਂਦਾ ਹੈ ਤੇ ਲੱਧੀ ਨਹੀਂ ਜਦੋਂ ਦੁੱਲਾ ਜੰਮਿਆ, ਗੱਲਾਂ ਹੁੰਦੀਆਂ ਮੁਗਲ ਸਰਕਾਰੇ ਕਿ ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਯਾ ਦੁੱਲਾ ਕਦੇ ਸੀਤਾਂ ਵਾਲਾ, ਕਦੇ ਖੀਰਾਂ ਵਾਲੀਆ, ਕਦੇ ਸੁਰਖਪੁਰੀਆ। ਆਹ ਕੁਲਦੀਪ ਕੀਪਾ ਕਹਿੰਦਾ ਲੰਘ ਲੰਘ ਮਾਸੀ ਦਾ ਪੁੱਤਾ, ਕੈਂ ਨੂੰ ਜਾਣਾ, ਆਹ ਖੜ ਗਿਆ ਜਿੰਦ ਦੀ ਕੰਧ ਬਣ ਕੇ, ਪਰ ਦੁੱਲਾ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਰੇਡ ਪਾਉਣ ਲਈ ਐਸ ਵੇਲੇ ਨੌਜਵਾਨ ਜਾਗਰਤ ਤੁਗਲਵਾਲੀਆ ਆ ਗਿਆ।
ਹੋਲੀ ਤੁਗਲਵਾਲ ਪਿੰਡ ਹੈ, ਜਿੱਥੋਂ ਦੇ ਫੁਲਵਾੜੀ ਦੇ ਫੁੱਲ ਇਸ ਪਿੰਡ ਦੇ ਮੇਰੇ ਵੀਰੋ ਇੰਟਰਨੈਸ਼ਨਲ ਕਵੀਸ਼ਰ ਨੇ। ਉਹ ਮਹਾਨ ਮਾਲੀ ਹੋਇਆ ਬਾਬਾ ਜੋਗਾ ਸਿੰਘ ਜੋਗੀ, ਜਿਹਨੇ ਹਰਜੀਤ ਬਰਾੜ ਦੇ ਭੋਗ ਤੇ ਗਾਇਆ ਸੀਗਾ, ਜੇ ਹਿੱਕ ਵਿੱਚ ਦਮ ਹੋਵੇ, ਦੁਨੀਆ ਤਾਂ ਪੁੱਛਦੀ ਸਰਨਾਵਾਂ, ਖਿਡਾਰੀ ਜੱਗ ਉੱਤੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਮੁੰਡੇ ਨੇ ਟਰਾਈ ਕੀਤੀ ਹੈ, ਪਰ ਪੁਆਇੰਟ ਧਾਵੀ ਦੇ ਹਿੱਸੇ ਹੈ। ਮੰਨੇ ਦੀ ਕਬੱਡੀ ਹੈ, ਨਵਾਂ ਪਿੰਡ ਹੈ ਇਸ ਗੱਭਰੂ ਦਾ ਜ਼ਿਲ੍ਹੇ ਤਰਨਤਾਰਨ ਦੇ ਵਿੱਚ। ਕਬੱਡੀ ਦੇ ਵਿੱਚ ਇਸ ਖਿਡਾਰੀ ਨੂੰ ਮੰਨਾ ਚੱਠੂ ਕਹਿੰਦੇ ਆ। ਹੁਣ ਚਾਰਾਂ ਵਿੱਚੋਂ ਕੌਣ ਰੋਕੇਗਾ? ਠੇਠਰਕਿਆਂ ਵਾਲਾ ਮਲਕੀਤ ਹੈ, ਇੱਕ ਸਾਲ ਠੇਠਰਕਿਆਂ ਵਾਲੇ ਨੇ ਭਾਮੜੀ ਦੇ ਮੇਲੇ ਚੋਂ ਸੋਨੇ ਦੀ ਮੁੰਦਰੀ ਜਿੱਤੀ ਹੈ, ਪਰ ਧੀਰਾ ਜੀ ਕਹਿੰਦੇ ਪੁਆਇੰਟ ਰੇਡਰ ਦਾ। ਬੱਦੋਵਾਲੀਆ ਸੀਪਾ ਕਬੱਡੀ ਪਾਉਣ ਲੱਗਿਆ।
ਲਓ ਸੰਦੀਪ ਸਿੰਘ ਸੀਪਾ ਬੱਦੋਵਾਲ ਦੀ ਧਰਤੀ ਦਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਸੰਦੀਪ ਸਿੰਘ ਸੀਪਾ, ਇਹ ਬੱਦੋਵਾਲ ਦੀ ਧਰਤੀ ਦਾ ਮੇਰੇ ਵੀਰੋ। ਬੱਬਾ ਅਮਰੀਕਾ ਰਹਿੰਦਾ, USA ਰਹਿੰਦਾ, ਉਹਦਾ ਚਹੇਤਾ ਕਬੱਡੀ ਪਾਉਂਦਾ ਹੈ। ਅਵਤਾਰ ਸਿੰਘ ਜਰਮਨੀ, ਗੋਪੀ ਵਿਖਲਾ ਤੇ ਗਗਨ ਭਾਵ ਤੇ ਫੌਜੀ ਪੁਰਤਗਾਲ, ਹਰਜੀਤ ਗਿੱਲ ਡੈਨਮਾਰਕ ਦਾ ਆ ਚਹੇਤਾ ਹੈ ਮੇਰੇ ਵੀਰੋ। ਆ ਲੱਗਦਾ ਹੋਇਆ ਈ
ਪਰ ਸੰਦੀਪ ਸਿੰਘ ਸੀਪਾ ਲੰਮੀ ਰੇਸ ਦਾ ਘੋੜਾ ਹੈ ਮੇਰੇ ਵੀਰੋ। 2006 ਦੇ ਵਿੱਚ ਇਹ ਮਾਝੇ ਦਾ ਇੱਕੋ ਇੱਕ ਪਲੇਅਰ ਆ ਜਿਹੜਾ ਕੈਨੇਡਾ ਖੇਡ ਗਿਆ ਸੀਗਾ। 2008, 9, 10, 11, ਫਿਰ 4 ਸਾਲ ਕੈਨੇਡਾ ਖੇਡਿਆ ਹੈ। ਅਗਲੀ ਰੇਡ ਬਲੇਰਾਂ ਵਾਲੇ ਲਵ ਨੇ ਪਾ ਦਿੱਤੀ ਹੈ। ਸਰਦਾਰ ਪ੍ਰਗਟ ਸਿੰਘ ਜੀ ਬਾਰੀਆਂ ਇੰਸਪੈਕਟਰ ਸਾਹਿਬ, ਸਰਦਾਰ ਹਰਪਾਲ ਸਿੰਘ ਜੀ ਭਾਮੜੀ ਸੁਪਰਡੈਂਟ ਸਾਹਿਬ, ਉਹਨਾਂ ਦੇ ਵੱਲੋਂ ਵੱਡਾ ਮਾਣ ਸਤਿਕਾਰ ਦਾਸ ਦੇ ਲਈ ਪਹੁੰਚਿਆ, ਧੰਨਵਾਦ। ਪੈਂਦੀ ਹੈ ਕਬੱਡੀ, ਸਾਬਾ ਕਲਾਨੌਰ ਵਾਲਾ, ਕੋਟ ਕਪੂਰੇ ਵਾਲਾ ਫਾਟਕ ਬਣਦਾ ਮੇਰੇ ਵੀਰੋ। ਐਨ ਹਲਕੀ ਉਮਰ ਹੈ, ਇੱਕ ਪਾਸੇ ਸਾਨ੍ਹਾਂ ਦਾ ਭੇੜ ਤੇ ਲੈ ਗਿਆ ਲਵ ਬਲੇਰਾਂ ਵਾਲਾ।
ਲਵ ਬਲੇਰਾਂ ਵਾਲਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਰੇਡ ਸਿੱਖ ਪਿੰਡ ਵਾਲਾ ਘੁੱਗੀ, ਵਧਿਆ ਹੋਇਆ ਨੌਜਵਾਨ ਆ ਰੇਡ ਪਾਉਣ ਦੇ ਲਈ ਮੇਰੇ ਵੀਰੋ। ਪਰ ਮੈਨੂੰ ਲੱਗਦੀ ਗੱਲ ਆ ਜ਼ਬਰਦਸਤ ਟੱਕਰ ਹੈ, ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ। ਧੱਕ ਧੱਕ ਸੀਨਾ ਧੜਕੇ, ਭੱਜ ਜਾ ਵੇ ਹੁਣ ਮਿੱਤਰਾ, ਟਕਵੇ ਤੇ ਟਕਵਾ ਖੜ ਕੇ। ਤਗੜਾ ਜੱਫਾ ਲਾ ਮੁੰਡੇ ਨੇ, ਬੱਲੇ ਬੱਲੇ ਕਰਵਾਤੀ ਫੇਰ ਮੈਦਾਨ ਦੇ ਵਿੱਚ। ਗਲਾਲੀਪੁਰੀਆ
ਸੁੱਲਾ ਆ ਗਿਆ ਗਲਾਲੀਪੁਰੀਆ। ਉਧਰ ਧੀਰਾ ਜੀ ਨੇ, ਧੀਰਾ ਜੀ ਤੁਹਾਡੇ ਪਿੰਡ ਦਾ ਮੇਰੇ ਵੀਰੋ ਸੁਖਜਿੰਦਰ ਸਿੰਘ ਕਾਲਾ ਔਲਖ, ਜਿਹਨੂੰ ਦੁਨੀਆ ਨੇ ਸਦਾ ਚੇਤੇ ਕਰਨਾ ਹੈ। ਜੱਗਾ ਭਲਵਾਨ ਕਹਿੰਦਾ ਮੈਂ ਤੇ ਮੇਰਾ ਤੇ ਰੋਮ ਰੋਮ ਰਜਾਈ ਹੈ ਮੇਰਾ ਉਸਤਾਦ। ਔਰ ਕਾਲਾ ਭਲਵਾਨ ਜੀ ਦੀਆਂ ਯਾਦਾਂ ਨੇ, ਮਹਾਨ ਵੇਟ ਲਿਫਟਰ ਹੋਇਆ ਦੁਨੀਆ ਦਾ। ਔਰ ਸਾਹਮਣੇ ਇੱਕ ਪਾਸੇ ਨੌਜਵਾਨ ਸੱਤਾ ਗਲਾਲੀਪੁਰੀਆ ਹੈ, ਦੂਜੇ ਪਾਸੇ ਮੇਰੇ ਵੀਰੋ ਐਨ ਭਿੜਦੇ ਆ ਰੋਬਨ ਬਿਠਵਾ ਵਾਲਾ, ਇਹ ਰੋਬਨ ਬਿਠਵਾ ਵਾਲਾ, ਪਰ ਗਲਾਲੀਪੁਰੀਏ ਸੱਤੇ ਨੇ ਕਮਾਲ ਕੀਤੀ ਹੈ।
ਕਮਾਲ ਕਰਤੀ, ਕਮਾਲ ਕਰਤੀ ਹੈ। ਰੇਡ ਪਾਉਣ ਦੇ ਲਈ ਕਾਲੀ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਇੱਕ ਕਾਨੀ ਦੇ ਉੱਤੇ ਭਾਲਾ ਵਾ, ਭੈਣੀਆਂ ਵਾਲਾ ਖੇਡ ਮੈਦਾਨ ਦੇ ਵਿੱਚ। ਨਾਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਆ ਵੇਖਾਂਗੇ ਟੱਕਰ, ਲੱਗਦਾ ਹੈ ਯਾਰ ਹੁੰਦੀ ਹੋਈ ਬੱਲੇ ਬੱਲੇ। ਉਹ ਨਹੀਂ ਉਹ ਰੀਸਾਂ ਲਖਵੀਰ ਦਾ ਨਾਂ ਵੱਡਾ, ਪਰ ਜਦ ਜਾਫੀ ਲੱਤਾਂ ਦੇ ਵਿੱਚ ਵੜ ਜਾਂਦਾ ਵਾ, ਪਰ ਗੱਲ ਔਖੀ ਹੋ ਗਈ ਹੈ। ਟੱਕਰ ਅਮਰਤ ਹੈ, ਹੋਇਆ ਨੌਜਵਾਨ ਅਮਰਤ ਮੇਰੇ ਵੀਰੋ। ਲਾ ਜੱਫਾ ਬੱਲੇ ਬੱਲੇ ਕਰਵਾਤੀ ਹੈ। ਰੇਡ ਪਾਉਣ ਦੇ ਲਈ
ਦੁੱਲਾ ਬੂਹੇ ਵਾਲਾ, ਬੱਗੋ ਬੂਹੇ ਵਾਲੇ ਦੁੱਲੇ ਨੇ ਕਬੱਡੀ ਪਾਉਣੀ ਹੈ। ਜਰਮਨੀ ਦੀ ਧਰਤੀ ਤੋਂ ਜੱਗਾ ਨਾਗਰਾ ਅੱਜ ਦੇ ਮੇਲੇ ਨਾਲ ਆਏ ਹੋਏ। ਜੱਗਾ ਭਲਵਾਨ ਕੈਨੇਡਾ, ਜੱਗਾ ਨਾਗਰਾ ਜਰਮਨੀ, ਪ੍ਰਿਤਪਾਲ ਪੁਰਤਗਾਲ, ਬਬਲੂ ਨਾਗਰਾ ਜਰਮਨੀ, ਦੀਸ਼ਾਂਤ ਆਲਮ ਬਾਹਮਣ ਪੁਰਤਗਾਲ, ਹੈਪੀ ਢਿੱਲੋਂ ਪੁਰਤਗਾਲ, ਗੈਰੀ USA, Geetu USA, Paggu USA, Gopi Riar Bhamri, Lovely ਭਲਵਾਨ ਕੈਨੇਡਾ, ਅਵਤਾਰ ਨਾਗਰਾ ਜਰਮਨੀ ਤੇ ਗੋਪੀ ਬਿਠਵਾ ਪੁਰਤਗਾਲ। ਇਹ ਸਾਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਜੱਗੇ ਹੋਣਾਂ ਦੀਆਂ। ਅੱਜ ਦੇ ਮੇਲੇ ਦੇ ਨਾਲ ਲਾਲ ਭਲਵਾਨ ਵੀ ਲਾਈਵ ਜੁੜੀ ਬੈਠਾ ਹੈ। ਪੰਮਾ ਭਾਗੋ ਵਾਲਾ ਆਸਟ੍ਰੇਲੀਆ ਤੋਂ ਲਾਈਵ ਜੁੜੀ ਬੈਠਾ ਹੈ। ਸਾਰਿਆਂ ਦਾ ਧੰਨਵਾਦ। ਅਗਲੀ ਫੇਰ
ਇਸ ਨੌਜਵਾਨ ਗੱਭਰੂ ਦੀ ਮੇਰੇ ਵੀਰੋ, ਇਹ ਪੰਡਤ ਹੈ, ਇਹਦਾ ਦੁੱਗਰੀ ਪਿੰਡ ਆ ਮੇਰੇ ਵੀਰੋ, ਦੁਨੀਆ ਦੇ ਸਟਾਰਾਂ ਦੇ ਵਿੱਚ ਨਾਮ ਆ। ਅੱਜ ਕਹਿੰਦੇ ਲਵ USA ਵਾਲੇ ਭਰਾ ਵੱਲੋਂ ਆ ਲਵ ਭਾਮੜੀ ਵੇਲੋ ਮੋਟਰਸਾਈਕਲ ਦੇ ਨਾਲ ਵੱਡਾ ਮਾਣ ਸਨਮਾਨ ਕਰਦਾ। ਪਰ ਪੰਡਤ, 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 ਪੰਡਤ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਪੰਡਤ ਹੁੰਦੇ ਆ ਠੋਸੇ ਤੇ ਇੱਕ ਹੁੰਦੇ ਆ ਬੰਬ। ਆ ਬੰਬ ਪੰਡਤ ਆ ਮੇਰੇ ਵੀਰੋ, ਲੱਖਾਂ ਵਰਗਾ ਪੁਆਇੰਟ ਆ ਆਪਣੀ ਟੀਮ ਦੇ ਵਿੱਚ ਜੋੜ ਗਿਆ ਹੈ।
ਮੰਨਾ ਆ ਗਿਆ ਕਬੱਡੀ ਪਾਉਣ, ਮੰਨਾ ਚੱਠੂ ਨਵੇਂ ਪਿੰਡ ਵਾਲਾ। ਕਬੱਡੀ ਥੰਮ ਥੰਮ ਕੇ ਪਾਉਂਦਾ ਮੇਰੇ ਵੀਰੋ। ਉਹ ਮਾਰਿਆ ਟੱਚ ਤੇ ਪੁਆਇੰਟ ਧਾਵੀ ਦਾ। ਕਾਲੂ ਭਾਮੜੀ, ਭਰਤ ਵਾਲਾ ਸ਼ੱਬਾ ਵੀਰ ਸਾਡਾ ਪਾਲ ਨਿਹੰਗ ਸਿੰਘ ਹੈ ਔਰ ਨਾਲ ਕਾਲਾ ਭਰਤ ਬੱਬੇ ਹੋਣੀਂ, ਸਾਰੇ ਸਤਿਕਾਰਯੋਗ ਵੀਰ ਨੇ। ਕਾਲੂ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਗੱਭਰੂ ਤਿਆਰ ਹੈ। ਖੇਡ ਦਾ ਮੈਦਾਨ ਸਜਿਆ ਹੋਇਆ ਹੈ। ਗੋਲ ਜਿਹਾ ਦਾਇਰਾ, ਵਿੱਚ ਹੰਦੇ ਦੋ ਦਿਸਦੇ, ਚੜ੍ਹਦਾ ਏ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੇ ਜਿਹੜੇ ਕਾਹੜੇ ਦੀ ਕੱਢੀ ਜੀ, ਖੇਡਣੀ ਕਬੱਡੀ ਵਾਲੋ, ਖੇਡਣੀ ਕਬੱਡੀ ਜੀ। ਹੁਣ ਚਾਰਾਂ ਵਿੱਚੋਂ ਮੇਰੇ ਵੀਰੋ, ਆਹ ਸਾਹਮਣੇ ਜਾਫੀ ਤੇ ਦੂਜੇ ਪਾਸੇ ਰੇਡਰ, ਐਨ ਲੰਮੀ ਭਾਈ ਵੱਜਦੀ ਆ ਡਾਢਾ।
ਇਹ ਭਾਲਾ ਸੀ ਮੇਰੇ ਵੀਰੋ, ਭਾਲਾ ਸੀ ਭੈਣੀ ਵਾਲਾ, ਪਰ ਨਹੀਂ ਜੱਫਾ ਲਾ ਸਕਿਆ। ਪੁਆਇੰਟ ਰੇਡਰ ਦੇ ਹਿੱਸੇ ਹੈ। ਲਵ ਆ ਗਿਆ ਇਸ ਵੇਲੇ ਪਲੇਅਰਾਂ ਵਾਲਾ ਕਬੱਡੀ ਪਾਉਣ ਦੇ। ਇੱਕ ਕੰਨੀ ਤੇ ਸੰਧਵਾਂ ਵਾਲਾ ਜੱਗੂ ਆ, ਨਾਲ ਠੇਠਰ ਕੇ ਵਾਲਾ ਮਲਕੀਤ ਹੈ, ਨਾਲ ਕੁਲਦੀਪ ਸ਼ਿਕਾਰ ਮਾਸੀਆਂ ਵਾਲਾ ਤੇ ਨਾਲ ਕਲਾਨੌਰ ਦੀ ਧਰਤੀ ਦਾ ਸਭਾ। ਆਹ ਦੁਨੀਆ ਦੀ ਮੰਨੀ ਪਰਮੰਨੀ ਚੈਨ ਹੈ, ਕੌਣ ਗੁੱਟ ਫੜਦਾ ਹੈ? ਪਰ ਦੇਖਾਂਗੇ ਲਵ ਬਲੇਰ ਦੀ ਧਰਤੀ ਦਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੈ। ਇੱਕ ਅੰਕ ਦਾ ਵਾਧਾ ਕਰਦਾ ਹੈ। ਰੇਡ ਪਾਉਣ ਦੇ ਵਿੱਚ ਤੁੱਗਾਵਾਲ ਦੀ ਧਰਤੀ ਦਾ ਜਾਗਰਤ ਮੇਰੇ ਵੀਰੋ, ਮਹਾਨ ਕਵੀਸ਼ਰ ਆਪ ਕਮਨਾ ਬਾਬਾ ਬੋਲ ਹੋਇਆ ਮੇਰੇ ਵੀਰੋ।
ਜੋਗਾ ਸਿੰਘ ਜੋਗੀ ਮੇਰੇ ਵੀਰੋ, ਇਹ ਹੈ ਤੁਗਲ ਵਾਲੀਆ ਜਾਗਰਤ। ਕੈਪਟਨ ਨੇ ਇਸ ਗੱਭਰੂ ਨੂੰ FZ motorcycle ਦਿੱਤਾ ਹੈ। ਟਾਵਰ ਪੱਧਰੀ ਵਾਲੇ ਨੇ ਵੇਖੋ ਕਮਾਲ ਕਰ ਦਿੱਤੀ ਹੈ। ਐਨ ਦੂਰੋਂ ਖੁੱਚਾਂ ਖਿੱਚ ਕੇ ਹੇਠਾਂ ਸਿੱਟ ਕੇ ਜੱਫਾ ਕਮਾਲ ਦਾ ਲਾ ਦਿੱਤਾ ਹੈ। ਇਹਨੂੰ ਟਾਵਰ ਕਹਿੰਦੇ ਆ, ਜਿਹਦਾ 7 ਫੁੱਟ ਕੱਦ ਹੈ। ਮਹਾਨ ਕਬੱਡੀ ਖਿਡਾਰੀ ਦਾ ਪੱਧਰੀ ਪਿੰਡ ਹੈ, ਰਾਜੇ ਪੱਧਰੀ ਦੇ ਪਿੰਡ ਦਾ ਹੈ। ਜੱਫਾ ਲਾ ਕੇ ਕਮਾਲ ਕਰ ਗਿਆ ਹੈ। ਜਲਾਲੀਪੁਰੀਏ ਸੱਤੇ ਨੇ ਅਗਲੀ ਕਬੱਡੀ ਪਾਈ ਹੈ। ਪਿੰਡਾ ਚਮਕਦਾ ਹੈ, ਪਿੰਡੇ ਵਿੱਚ ਮਸਲ ਮੋਟੇ ਮੋਟੇ ਨੇ। ਹਰਵਿੰਦਰ ਰਿਆੜ ਕੈਨੇਡਾ ਤੋਂ ਸਾਡਾ ਵੀਰ ਤੇ ਟਿੱਕੂ ਮੇਰੇ ਵੀਰੋ, ਗੁਰਮੁਖ ਸਿੰਘ ਟਿੱਕੂ ਔਰ ਰਣਜੀਤ ਸਿੰਘ ਰਾਣੇ।
ਕਲਾਨੌਰ ਵਾਲਾ ਸੱਪਾ ਹਰਵਿੰਦਰ ਚੂਕੇ ਵਾਲਾ ਕਹਿੰਦਾ, ਦੋ 500 ਇਸ ਨੌਜਵਾਨ ਨੂੰ ਹਰਵਿੰਦਰ ਚੂਕੇ ਵਾਲੇ ਭਰਾ ਵੱਲੋਂ ਕਲਾਨੌਰ ਵਾਲੇ ਸੱਪੇ ਦੇ ਲਈ 500 ਦੇ ਵੱਡੇ ਮਾਨ ਸਨਮਾਨ ਮੇਰੇ ਵੀਰੋ। ਵੱਡਾ ਮੈਚ ਹੈ, ਤਗੜਾ ਮੈਚ ਹੈ। ਜੋ ਵੀ ਫੈਸਲਾ ਉਹ ਰੈਫਰੀ ਦਾ ਕੱਲ੍ਹ ਹੋਵੇਗਾ, ਜੋ ਵੀ ਫੈਸਲਾ ਹੈ। ਪਰ ਸਾਹਮਣੇ ਸਿੱਖ ਪਿੰਡ ਵਾਲਾ ਘੁੱਗੀ, ਪਰ ਸੁੱਕਾ ਪਾਵਰ ਵਾਲਾ ਸੁੱਕਾ ਨਹੀਂ ਜੱਫਾ ਲਾ ਸਕਿਆ। ਪੁਆਇੰਟ ਰੇਡਰ ਦੇ ਹਿੱਸੇ। ਰੇਡ ਪਾਉਣ ਦੇ ਲਈ ਦੁੱਲਾ।
ਇਹ ਆ ਦੁੱਲਾ ਮੇਰੇ ਵੀਰੋ, ਗੱਗੋਪੁਰੇ ਵਾਲੇ ਨਿਸ਼ਾਨ ਨੇ ਬੈਰੀਕੇਡ ਦੀ ਦੁਨੀਆ ਦੇ ਵਿੱਚ।